ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਸਪੈਸ਼ਲ ਰੈਸਪੀ ਲੈ ਕੇ ਆਈ ਹਾਂ, ਮੇਥੀ ਅਤੇ ਪਾਲਕ ਵਾਲੀਆਂ ਗਰਮਾ ਗਰਮ ਬਹੁਤ ਹੀ ਜ਼ਿਆਦਾ ਟੇਸਟੀ ਪੂਰੀਆਂ। ਸਰਦੀਆਂ ਦਾ ਸੀਜ਼ਨ ਹੈ, ਸਰਦੀਆਂ ਦੇ ਸੀਜ਼ਨ ਦੇ ਵਿੱਚ ਬਹੁਤ ਹੀ ਜ਼ਿਆਦਾ ਫਰੈਸ਼ ਫਰੈਸ਼ ਮੇਥੀ ਅਤੇ ਪਾਲਕ ਜਿਹੜੀ ਹੈ ਮਾਰਕੀਟ ਦੇ ਵਿੱਚ ਆਉਂਦੀ ਹੈ। ਸਿੰਪਲ ਪੂਰੀਆਂ ਤੁਸੀਂ ਕਈ ਵਾਰ ਬਣਾ ਕੇ ਖਾਧੀ ਹੋਣੀ ਆ, ਪਰ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਮੇਥੀ ਪਾਲਕ ਦੀਆਂ ਪੂਰੀਆਂ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਪੂਰੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਪੂਰੀਆਂ ਬਣਾਉਣ ਦੇ ਲਈ ਇੱਥੇ ਮੈਂ ਕਣਕ ਦਾ ਆਟਾ ਲਿਆ ਹੈ, ਤੁਸੀਂ ਆਪਣੇ ਹਿਸਾਬ ਨਾਲ ਆਟਾ ਲੈ ਲੈਣਾ ਜਿੰਨੀ ਤੁਹਾਨੂੰ ਜ਼ਰੂਰਤ ਹੈ। ਇੱਕ ਮੁੱਠੀ ਮੇਥੀ ਤੇ ਇੱਕ ਮੁੱਠੀ ਪਾਲਕ ਲਈ ਸੀ। ਦੋਨਾਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰਕੇ ਧੋ ਕੇ ਕੱਟ ਲਿਆ ਔਰ ਚਾਰ ਹਰੀਆਂ ਮਿਰਚਾਂ ਤੇ ਇੱਕ ਟੁਕੜਾ ਅਦਰਕ ਦਾ ਪੀਸ ਕੇ ਉਹਦਾ ਪੇਸਟ ਬਣਾ ਲਿਆ। ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਆਟੇ ਦੇ ਵਿੱਚ ਮਿਕਸ ਕਰ ਦੇਵਾਂਗੇ, ਪਾ ਦੇਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧੀ ਕੌਲੀ ਸੂਜੀ ਦੀ। ਸੂਜੀ ਦੇ ਨਾਲ ਪੂਰੀਆਂ ਜਿਹੜੀਆਂ ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ, ਤੇ ਤੁਸੀਂ ਵੀ ਇਹਦੇ ਵਿੱਚ ਸੂਜੀ ਜਿਹੜੀ ਹੈ ਜ਼ਰੂਰ ਪਾਇਓ। ਚਾਰ ਚਮਚ ਦੇ ਕਰੀਬ ਸੂਜੀ ਜਿਹੜੀ ਮੈਂ ਇਹਦੇ ਵਿੱਚ ਪਾਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਨਮਕ ਜਿਹੜਾ ਇਹਦੇ ਵਿੱਚ ਪਾ ਲੈਣਾ। ਅੱਧਾ ਚਮਚ ਇਹਦੇ ਵਿੱਚ ਮੈਂ ਹਲਦੀ ਪਾਈ ਹੈ ਤਾਂ ਕਿ ਕਲਰ ਵਧੀਆ ਆਏ। ਇੱਕ ਚੌਥਾਈ ਚਮਚ ਗਰਮ ਮਸਾਲਾ ਪਾਇਆ, ਇੱਕ ਚੌਥਾਈ ਚਮਚ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ ਪਾਊਡਰ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਹੋ, ਜੇ ਨਹੀਂ ਪਾਣੇ ਤੁਸੀਂ ਇਸ ਤੋਂ ਬਿਨਾਂ ਵੀ ਇਹ ਪੂਰੀਆਂ ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ। ਹੁਣ ਆਪਾਂ ਪਹਿਲੇ ਸੁੱਕੀਆਂ ਚੀਜ਼ਾਂ ਸਾਰੀਆਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਮੇਥੀ ਤੇ ਪਾਲਕ ਜਿਹੜੀ ਹੈ ਜਦੋਂ ਇਹਨਾਂ ਵਿੱਚ ਨਮਕ ਚੱਲ ਜਾਂਦਾ ਹੈ ਤੇ ਫਿਰ ਇਹ ਪਾਣੀ ਛੱਡ ਦਿੰਦੇ ਆ, ਤੇ ਇਸ ਕਾਰਨ ਜਿਹੜਾ ਪਾਣੀ ਹੈ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਉਣਾ ਤੇ ਸਖਤ ਜਿਹਾ ਆਟਾ ਜਿਹੜਾ ਗੁੰਨ ਕੇ ਤਿਆਰ ਕਰਨਾ, ਕਿਉਂਕਿ ਇਹਨੂੰ ਆਪਾਂ ਰੈਸਟ ਕਰਨ ਲਈ ਵੀ ਦਸ ਮਿੰਟ ਲਈ ਛੱਡਣਾ ਹੈ ਤੇ ਫਿਰ ਆਟਾ ਜਿਹੜਾ ਪਤਲਾ ਹੋ ਜਾਏਗਾ ਜਦੋਂ ਮੇਥੀ ਤੇ ਪਾਲਕ ਜਿਹੜਾ ਪਾਣੀ ਛੱਡਣਗੇ। ਤੇ ਤੇ ਆਪਾਂ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਇੱਕ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਸਰਦੀਆਂ ਦਾ ਸੀਜ਼ਨ ਹੈ, ਸਰਦੀਆਂ ਦੇ ਸੀਜ਼ਨ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੀਆਂ ਨੇ ਪੂਰੀਆਂ ਖਾਣ ਦੇ ਵਿੱਚ, ਤੇ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਟੇਸਟੀ ਪੂਰੀਆਂ ਬਣ ਕੇ ਤਿਆਰ ਹੁੰਦੀਆਂ। ਬਿਨਾਂ ਸਬਜ਼ੀ ਤੋਂ ਵੀ ਤੁਸੀਂ ਇਹ ਪੂਰੀਆਂ ਜਿਹੜੀਆਂ ਬਹੁਤ ਸਵਾਦ ਦੇ ਨਾਲ ਖਾ ਲਓਗੇ। ਤੇ ਆਟਾ ਜਿਹੜਾ ਮੈਂ ਗੁੰਨ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਆਟਾ ਜਿਹੜਾ ਬਹੁਤ ਜ਼ਿਆਦਾ ਸਖਤ ਹੈ, ਤੇ ਇਹਨੂੰ ਆਪਾਂ ਉਹਨੂੰ ਦਸ ਮਿੰਟ ਲਈ ਢੱਕ ਕੇ ਰੱਖ ਦਿੰਦੇ ਹਾਂ ਤੇ ਫਿਰ ਆਪਾਂ ਪੂਰੀਆਂ ਇਹਦੀਆਂ ਬਣਾਵਾਂਗੇ। ਦਸ ਮਿੰਟ ਹੋ ਗਏ ਆਟੇ ਨੂੰ ਢੱਕੇ ਹੋਏ, ਤੇ ਹੁਣ ਆਪਾਂ ਪੂਰੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਦੂਸਰੇ ਪਾਸੇ ਮੈਂ ਤੇਲ ਗਰਮ ਕਰਨ ਲਈ ਰੱਖ ਦਿੱਤਾ, ਤੇ ਹੁਣ ਆਪਾਂ ਸੁੱਕਾ ਆਟਾ ਹੱਥ ਨੂੰ ਲਗਾ ਕੇ ਪੂਰੀ ਦੇ ਆਕਾਰ ਦੇ ਪੇੜੇ ਜਿਹੜੇ ਬਣਾ ਲੈਣੇ ਆ। ਤੁਸੀਂ ਵੱਡੇ ਜਾਂ ਛੋਟੇ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਜਿੰਨੀ ਜਿੰਨੀਆਂ ਤੁਸੀਂ ਪੂਰੀਆਂ ਬਣਾਉਂਦੇ ਹੋ ਉਸੇ ਤਰੀਕੇ ਦੇ ਪੇੜੇ ਜਿਹੜੇ ਬਣਾ ਲੈਣੇ ਆ। ਤੇ ਹੁਣ ਆਪਾਂ ਸੁੱਕਾ ਆਟਾ ਲਗਾ ਕੇ ਪਹਿਲੇ ਚਕਲੀ ਬਣਾਵਾਂਗੇ ਤੇ ਫਿਰ ਆਪਾਂ ਸੁੱਕਾ ਆਟਾ ਲਗਾ ਕੇ ਇਹਦੀ ਪੂਰੀ ਬੇਲ ਕੇ ਤਿਆਰ ਕਰ ਲਵਾਂਗੇ। ਮੈਂ ਸੁੱਕਾ ਆਟਾ ਲਗਾ ਕੇ ਪੂਰੀਆਂ ਬੇਲ ਰਹੀ ਹਾਂ, ਤੁਸੀਂ ਤੇਲ ਲਗਾ ਕੇ ਵੀ ਪੂਰੀਆਂ ਜਿਹੜੀਆਂ ਬਣਾ ਸਕਦੇ ਹੋ।
ਹੁਣ ਆਪਾਂ ਛੋਟੀ ਛੋਟੀਆਂ ਪੂਰੀਆਂ ਦੀਆਂ ਬਣਾ ਕੇ ਜਿਹੜੀਆਂ ਤਿਆਰ ਕਰ ਲੈਣੀਆਂ। ਮੇਥੀ ਤੇ ਪਾਲਕ ਮੈਂ ਥੋੜ੍ਹੀ ਮੋਟੀ ਮੋਟੀ ਕੱਟੀ ਹੋਈ ਸੀ, ਤੁਸੀਂ ਬਿਲਕੁਲ ਬਰੀਕ ਬਰੀਕ ਕੱਟ ਕੇ ਪਾਇਓ, ਫਿਰ ਬਿਲਕੁਲ ਵੀ ਪੂਰੀਆਂ ਜਿਹੜੀਆਂ ਫਟਣਗੀਆਂ ਨਹੀਂ, ਬਹੁਤ ਵਧੀਆ ਪੂਰੀਆਂ ਬਣ ਕੇ ਤਿਆਰ ਹੋਣਗੀਆਂ। ਹੁਣ ਇਸੇ ਤਰੀਕੇ ਦੇ ਨਾਲ ਆਪਾਂ ਪੂਰੀਆਂ ਜਿਹੜੀਆਂ ਬਣਾ ਲੈਣੀਆਂ। ਨਾਲ ਦੀ ਨਾਲ ਆਪਾਂ ਪੂਰੀਆਂ ਬਣਾਵਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਪੂਰੀਆਂ ਜਿਹੜੀਆਂ ਫਰਾਈ ਕਰਾਂਗੇ, ਕਿਉਂਕਿ ਦੂਸਰੇ ਪਾਸੇ ਮੈਂ ਤੇਲ ਗਰਮ ਕਰਨ ਲਈ ਰੱਖ ਦਿੱਤਾ। ਤੇਲ ਗਰਮ ਕਰਨ ਲਈ ਰੱਖ ਦਿੱਤਾ ਸੀ, ਤੇਲ ਬਹੁਤ ਵਧੀਆ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪੂਰੀ ਪਾਵਾਂਗੇ ਤੇ ਪੂਰੀ ਨੂੰ ਆਪਾਂ ਫਰਾਈ ਕਰਾਂਗੇ ਵਧੀਆ ਜਿਹੇ ਤਰੀਕੇ ਦੇ ਨਾਲ। ਤੁਸੀਂ ਮੇਥੀ ਵਾਲੇ ਜਿਹੜੇ ਆ ਰੋਟੀਆਂ ਕਈ ਵਾਰ ਬਣਾ ਕੇ ਖਾਧੀਆਂ ਹੋਣੀਆਂ, ਮੱਕੀ ਦੇ ਆਟੇ ਦੀਆਂ ਰੋਟੀਆਂ ਵੀ ਮੇਥੀ ਵਾਲੀਆਂ ਬਣਾ ਕੇ ਖਾਧੀਆਂ ਹੋਣੀਆਂ, ਪਰ ਇੱਕ ਵਾਰ ਤੁਸੀਂ ਪੂਰੀਆਂ ਬਣਾ ਕੇ ਦੇਖਿਓ, ਬਹੁਤ ਟੇਸਟੀ ਲੱਗਦੀਆਂ ਖਾਣ ਦੇ ਵਿੱਚ। ਇਹਨੂੰ ਆਪਾਂ ਉਲਟਾਉਂਦੇ ਪੁਲਟਾਉਂਦੇ ਜਿਹੜਾ ਆ ਫਰਾਈ ਕਰਨਾ। ਗੈਸ ਦੀ ਫਲੇਮ ਮੀਡੀਅਮ ਰੱਖਣੀ ਹੈ ਔਰ ਤੇਲ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣਾ ਚਾਹੀਦਾ ਜਦੋਂ ਤੁਸੀਂ ਪੂਰੀਆਂ ਫਰਾਈ ਕਰਨੀਆਂ, ਤਾਂ ਹੀ ਪੂਰੀ ਪੂਰੀਆਂ ਜਿਹੜੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ। ਜੇਕਰ ਜ਼ਿਆਦਾ ਹਾਈ ਫਲੇਮ 'ਤੇ ਤੇਲ ਤੁਸੀਂ ਗਰਮ ਕਰੋਗੇ ਤਾਂ ਫਿਰ ਪੂਰੀਆਂ ਤਾਂ ਪੱਕ ਜਾਣਗੀਆਂ, ਪਰ ਅੰਦਰੋਂ ਕੱਚੀਆਂ ਰਹਿ ਜਾਣਗੀਆਂ, ਬਾਹਰੋਂ ਇਹਨਾਂ ਦਾ ਕਲਰ ਜਿਹੜਾ ਜਲਦੀ ਚੇਂਜ ਹੋ ਜਾਏਗਾ। ਇਸ ਕਾਰਨ ਮੀਡੀਅਮ ਗੈਸ ਦੇ ਉੱਤੇ ਤੁਸੀਂ ਇਹ ਪੂਰੀਆਂ ਫਰਾਈ ਕਰਨੀਆਂ। ਇਸੇ ਤਰੀਕੇ ਦੇ ਨਾਲ ਆਪਾਂ ਬਾਕੀ ਦੀਆਂ ਪੂਰੀਆਂ ਵੀ ਜਿਹੜੀਆਂ ਫਰਾਈ ਕਰਕੇ ਤਿਆਰ ਕਰ ਲੈਣੀਆਂ। ਇਹ ਪੂਰੀਆਂ ਮੇਥੀ ਤੇ ਪਾਲਕ ਪਾਉਣ ਦੇ ਕਾਰਨ ਜ਼ਿਆਦਾ ਫੁੱਲਦੀਆਂ ਨਹੀਂ ਹੈ, ਤੇ ਜੇਕਰ ਨਹੀਂ ਵੀ ਫੁੱਲਣਗੀਆਂ ਤਾਂ ਵੀ ਕੋਈ ਗੱਲ ਨਹੀਂ, ਇਹ ਇੱਦਾਂ ਵੀ ਬਹੁਤ ਵਧੀਆ ਲੱਗਦੀਆਂ ਖਾਣ ਦੇ ਵਿੱਚ। ਜ਼ਰੂਰੀ ਨਹੀਂ ਹੈ ਫੁੱਲੀਆਂ ਫੁੱਲੀਆਂ ਪੂਰੀਆਂ ਹੀ ਜਿਹੜੀਆਂ ਉਹੀ ਟੇਸਟ ਲੱਗਦੀਆਂ ਖਾਣ ਦੇ ਵਿੱਚ। ਤੇ ਬਸ ਇਹਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਫਰਾਈ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਪਹਿਲੇ ਵਾਲੀ ਪੂਰੀ ਜਿਹੜੀ ਸੀ ਉਹ ਨਹੀਂ ਫੁੱਲੀ ਸੀ, ਹੁਣ ਇਹ ਵਾਲੀ ਪੂਰੀ ਜਿਹੜੀ ਹੈ ਫੁੱਲ ਗਈ ਹੈ। ਇਸੇ ਤਰੀਕੇ ਦੇ ਨਾਲ ਸਾਰੀਆਂ ਪੂਰੀਆਂ ਬਣ ਕੇ ਜਿਹੜੀਆਂ ਤਿਆਰ ਹੋਣਗੀਆਂ। ਤੇ ਸਾਰੀਆਂ ਪੂਰੀਆਂ ਆਪਾਂ ਇਸੇ ਤਰੀਕੇ ਦੇ ਨਾਲ ਜਿਹੜੀਆਂ ਫਰਾਈ ਕਰਕੇ ਤਿਆਰ ਕਰ ਲੈਂਦੇ ਹਾਂ। ਸਾਰੀਆਂ ਪੂਰੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਪੂਰੀਆਂ ਬਣ ਕੇ ਤਿਆਰ ਹੋਈਆਂ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈਆਂ। ਇੱਕ ਪੂਰੀ ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ, ਬਹੁਤ ਟੇਸਟੀ ਬਣੀਆਂ ਇਹ ਪੂਰੀਆਂ ਔਰ ਕ੍ਰਿਸਪੀ ਤਾਂ ਬਹੁਤ ਜ਼ਿਆਦਾ ਬਣੀਆਂ, ਬਾਹਰੋਂ ਕ੍ਰਿਸਪੀ ਅੰਦਰੋਂ ਸੌਫਟ ਬਣ ਕੇ ਤਿਆਰ ਹੋਈਆਂ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਤਰੀਕੇ ਦੇ ਨਾਲ ਪੂਰੀਆਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਲੱਗਣਗੀਆਂ ਤੁਹਾਨੂੰ ਖਾਣ ਦੇ ਵਿੱਚ। ਮੇਰੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮਿਲਦੇ ਅਗਲੀ ਰੈਸਪੀ ਵਿੱਚ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।